ਸੂਬੇਦਾਰ ਸ਼ਿਵ ਸਿੰਘ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਸੱਤਵਾਂ ਅਧਿਆਇ ਭਾਗ 4। ਆਸਾਮ ਵਿੱਚ ਹਾਥੀ ਬਹੁਤ ਕੰਮ ਦਿੰਦੇ ਵੇਖੇ। ਆਸਾਮ ਰਾਜ ਵਿੱਚ ਵੀ ਬਾਰਿਸ਼ ਬਹੁਤ ਹੁੰਦੀ ਹੋਣ ਕਰਕੇ ਜੰਗਲ ਵੀ ਬਹੁਤ ਹੈ। ਜੰਗਲ ਵਿੱਚ ਮੋਟੇ ਰੁੱਖਾਂ ਦੀ ਬਹੁਤਾਤ ਹੋਣ ਕਰਕੇ ਠੇਕੇਦਾਰ ਮਜ਼ਦੂਰਾਂ ਕੋਲੋਂ ਰੁੱਖਾਂ ਨੂੰ ਕਟਵਾ ਕੇ ਟਰੱਕਾਂ ਵਿੱਚ ਲੱਦ ਹੋ ਜਾਣ ਵਾਲੇ ਨਾਪ ਦੇ ਮੋਛੇ ਵੀ ਆਰੇ ਨਾਲ ਕਰਵਾ ਲੈਂਦੇ ਨੇ। ਹੁਣ ਵਾਰੀ ਆ ਜਾਂਦੀ ਹੈ ਹਾਥੀਆਂ ਦੀ। ਮੋਛੇ ਟਰੱਕ ਉੱਪਰ ਲੱਦਣ ਲਈ ਹਾਥੀ ਉਹਨਾਂ ਮੋਛਿਆਂ ਨੂੰ ਸੁੰਡ ਅਤੇ ਅਗਲੀਆਂ ਲੱਤਾਂ ਨਾਲ ਧੱਕ ਰੇੜ੍ਹ ਕੇ ਐਸੇ ਥਾਂ ਲੈ ਜਾਂਦੇ ਹਨ ਜਿੱਥੋਂ ਤੱਕ ਟਰੱਕ ਆ ਸਕਦੇ ਹੋਣ। ਟਰੱਕ ਦੇ ਆ ਜਾਣ ਤੇ ਡਰਾਈਵਰ ਡਾਲਾ ਖੋਲ੍ਹ ਕੇ ਟਰੱਕ ਬੈਕ ਕਰਕੇ ਮੋਛਿਆਂ ਦੇ ਢੇਰ ਦੇ ਨਾਲ ਲਾ ਦਿੰਦਾ ਹੈ ਤੇ ਮੋਛਿਆਂ ਨੂੰ ਟਰੱਕ ਦੇ ਅੰਦਰ ਲੱਦਣ ਵਾਸਤੇ ਦੋ ਮਜ਼ਦੂਰ ਦੋ ਇੱਕੋ ਜਿਹੀਆਂ ਪਹਿਲੋਂ ਹੀ ਸੰਭਾਲੀਆਂ ਹੋਈਆਂ ਬੱਲੀਆਂ ਨੂੰ ਡਾਲੇ ਦੇ ਦੋਨੋਂ ਪਾਸੇ ਇੱਕ ਇੱਕ ਤਿਰਛੇ ਰੂਪ ਵਿੱਚ ਰੱਖ ਦਿੰਦੇ ਨੇ। ਹੁਣ ਫਿਰ ਹਾਥੀ ਦੀ ਵਾਰੀ ਆ ਜਾਂਦੀ ਹੈ। ਤਿਰਛੀਆਂ ਰੱਖੀਆਂ ਬਾਲੀਆਂ ਦੇ ਉੱਪਰ ਦੀ ਹਾਥੀ ਆਪਣੀ ਸੁੰਡ ਦੇ ਬਲ ਨਾਲ ਟਰੱਕ ਦੇ ਅੰਦਰ ਸਾਰੇ ਮੋਛੇ ਬਹੁਤ ਜਲਦੀ ਰੱਖ ਦਿੰਦੇ। ਜਿੱਥੇ 20 ਮਜ਼ਦੂਰ ਜੋ ਕੰਮ ਕਰ ਸਕਦੇ ਹੋਣ, ਉੱਥੇ ਇੱਕ ਹਾਥੀ ਹੀ ਕਾਫੀ ਕੰਮ ਕਰਦਾ ਹੈ। ਹਾਥੀ ਟਰੱਕਾਂ ਨੂੰ ਧੱਕਾ ਲਾ ਕੇ ਸਟਾਰਟ ਕਰਨ ਵਿੱਚ ਮਦਦ ਕਰਦੇ ਵੇਖੇ। ਇੱਕ ਲੱਦਿਆ ਹੋਇਆ ਟਰੱਕ ਜੋ ਸੜਕ ਵਿੱਚ ਖੜ੍ਹਾ ਬੈਟਰੀ ਕਮਜ਼ੋਰ ਹੋਣ ਕਰਕੇ ਸਟਾਰਟ ਨਹੀਂ ਹੋ ਰਿਹਾ ਸੀ, ਦੇ ਡਰਾਈਵਰ ਨੇ ਹਾਥੀ ਦੇ ਮਹਾਵਤ ਨੂੰ ਮਦਦ ਕਰਨ ਵਾਸਤੇ ਕਿਹਾ ਤਾਂ ਮਹਾਵਤ ਨੇ ਹਾਥੀ ਨੂੰ ਟਰੱਕ ਦੇ ਪਿਛਲੇ ਪਾਸੇ ਖੜ੍ਹੇ ਕਰਕੇ ਧੱਕਾ ਲਾਉਣ ਵਾਸਤੇ ਤਿਆਰ ਕੀਤਾ ਤਾਂ ਉਸ ਸੇਵਾਦਾਰ ਵੱਲੋਂ ਡਰਾਈਵਰ ਨੇ ਵੀ ਟਰੱਕ ਨੂੰ ਧੱਕਾ ਲਗਵਾਉਣ ਵਾਸਤੇ ਤਿਆਰ ਕਰ ਲਿਆ। ਇਹ ਕੀ ਕਰਦੇ ਹਨ ਸੋਚ ਕੇ ਮੈਂ ਵੀ ਦੇਖ ਰਿਹਾ ਸੀ ਤਾਂ ਦੇਖਿਆ ਮਹਾਵਤ ਤੇ ਡਰਾਈਵਰ ਦੇ ਇਸ਼ਾਰੇ ਮਿਲ ਜਾਣ ਤੋਂ ਮਗਰੋਂ ਮਹਾਵਤ ਨੇ ਹਾਥੀ ਨੂੰ ਇਸ਼ਾਰਾ ਕੀਤਾ ਤਾਂ ਹਾਥੀ ਨੇ ਆਪਣੀ ਸੁੰਡ ਨਾਲ ਟਰੱਕ ਦੇ ਪਿਛਲੇ ਹਿੱਸੇ ਨੂੰ ਥੋੜ੍ਹਾ ਉੱਪਰ ਚੁੱਕ ਜ਼ੋਰ ਨਾਲ ਅੱਗੇ ਧੱਕ ਦਿੱਤਾ ਤਾਂ ਟਰੱਕ ਸੜਕ ਤੇ ਹੀ ਰਿੜ੍ਹਦਾ ਰਿੜ੍ਹਦਾ ਕਾਫੀ ਅੱਗੇ ਚਲਾ ਗਿਆ ਤੇ ਹਾਥੀ ਵੀ ਟਰੱਕ ਦੇ ਪਿੱਛੇ ਦੌੜ ਪਿਆ ਤੇ ਟਰੱਕ ਸਟਾਰਟ ਹੋ ਗਿਆ। ਸਲੈਂਸਰ ਦਾ ਧੂੰਆਂ ਦੇਖ ਕੇ ਹਾਥੀ ਰੁਕ ਗਿਆ। ਡਰਾਈਵਰ ਧੰਨਵਾਦ ਕਰਕੇ ਗੱਡੀ ਭਜਾ ਕੇ ਲੈ ਗਿਆ। ਮੈਸ ਬਾਰੇ ਭਿਣਕ। ਮੈਂ ਮਰਿਆਨੀ ਰੇਲਵੇ ਸਟੇਸ਼ਨ ਦੇ ਥੋੜ੍ਹੀ ਦੂਰ ਇੱਕ ਗਰਾਊਂਡ ਵਿੱਚ ਸੀ ਤਾਂ ਮੈਨੂੰ ਦੂਰ ਕੋਹਿਮਾ ਅਲਫਾ ਮੈਸ ਦਾ ਇੱਕ ਸੇਵਾਦਾਰ ਖੜ੍ਹਾ ਹੋਣ ਬਾਰੇ ਸ਼ੱਕ ਬਣੀ। ਆਪਣੀ ਸ਼ੱਕ ਨੂੰ ਦੂਰ ਕਰਨ ਵਾਸਤੇ ਜਦੋਂ ਮੈਂ ਉੱਧਰ ਤੁਰਿਆ ਤਾਂ ਮੇਰੀ ਸ਼ੱਕ ਸਹੀ ਨਿਕਲੀ। ਉਸਨੇ ਵੀ ਮੈਨੂੰ ਪਛਾਣਿਆ। ਅਸੀਂ ਦੋਨੋਂ ਫਿਰ ਇੱਕ ਵਾਰ ਸਬੱਬ ਨਾਲ ਮਿਲ ਜਾਣ ਕਰਕੇ ਬਹੁਤ ਖੁਸ਼ ਹੋਏ। ਮੈਂ ਉਸ ਕੋਲੋਂ ਕੋਹਿਮਾ ਵਾਲੇ ਸਾਰੇ ਅਫਸਰਾਂ, ਸੇਵਾਦਾਰਾਂ ਤੇ ਮੈਸ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਤੇਰੇ ਉੱਥੋਂ ਬਦਲੀ ਹੋ ਜਾਣ ਕਰਕੇ ਮੈਸ ਦਾ ਕੰਮ ਫਿਰ ਢਿੱਲਾ ਪੈ ਗਿਆ ਸੀ। ਤੇਰੀ ਬਦਲੀ ਕਰਨ ਵਾਲਾ ਹੌਲਦਾਰ ਵੀ ਕੰਮ ਠੀਕ ਨਾ ਚਲਾ ਸਕਣ ਕਰਕੇ ਬਦਲ ਕੇ ਇੱਕ ਹੋਰ ਨਵਾਂ ਹੌਲਦਾਰ ਆ ਚੁੱਕਾ ਹੈ। ਤੇਰੇ ਚਾਰਜ ਦੇਣ ਵੇਲੇ ਜਿਹੜੇ ਮੈਸ ਦੇ ਚਮਚੇ ਘੱਟ ਹੋਣ ਕਰਕੇ ਤੂੰ ਨਵੇਂ ਚਮਚੇ ਕਰੌਕਰੀ ਦੀ ਦੁਕਾਨ ਤੋਂ ਮੁੱਲ ਲੈ ਕੇ ਪੂਰੇ ਕਰ ਦਿੱਤੇ ਸੀ, ਤੇਰੇ ਬਦਲ ਜਾਣ ਮਗਰੋਂ ਉਹਨਾਂ ਬਾਰੇ ਜਦੋਂ ਅਫਸਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਬਹੁਤ ਬੁਰਾ ਮਨਾਇਆ ਤੇ ਨਵੇਂ ਤੇ ਤੇਰੀ ਬਦਲੀ ਕਰਨ ਵਾਲੇ ਹੌਲਦਾਰ ਨੂੰ ਡਾਂਟਿਆ ਵੀ।
ਨਾਲੇ ਕਹਿੰਦੇ ਸੀ, ਇੰਨਾ ਸੋਹਣਾ ਕੰਮ ਕਰਨ ਵਾਲੇ ਨਾਲ ਜਾਣ ਲੱਗਿਆਂ ਇਹੋ ਜਿਹਾ ਸਲੂਕ ਨਹੀਂ ਸੀ ਹੋਣਾ ਚਾਹੀਦਾ। ਉਹ ਸੇਵਾਦਾਰ ਇੱਥੇ ਕਿਸੇ ਕੰਮ ਆਇਆ ਹੋਵੇਗਾ। ਮੈਨੂੰ 2 ਮਹੀਨੇ ਦੀ ਛੁੱਟੀ ਜਾਣਾ ਪਿਆ। ਕੋਹਿਮੇ ਤੋਂ ਅਸਾਮ ਆ ਕੇ ਮੇਰਾ ਮਨ ਉਦਾਸ ਹੁੰਦਾ ਦੇਖ ਕੇ, ਛੋਟੇ ਬੱਚੇ ਦੀ ਮੌਤ ਬਾਰੇ ਸੁਣ ਕੇ ਕੰਪਨੀ ਨੇ ਮੈਨੂੰ 2 ਮਹੀਨੇ ਦੀ ਛੁੱਟੀ ਦੇ ਦਿੱਤੀ। ਘਰ ਵਿੱਚ ਆ ਕੇ ਉਦਾਸੇ ਪਰਿਵਾਰ ਨੂੰ ਹੌਸਲਾ ਦਿੱਤਾ। ਵੈਸੇ ਜੇ ਬੱਚੇ ਦੀ ਮੌਤ ਨਾ ਹੁੰਦੀ ਤਾਂ ਅਸੀਂ ਵਿਚੋਲੇ ਬਣ ਚੁੱਕੇ ਹੋਣ ਕਰਕੇ ਚਰਨ ਸਿੰਘ ਤੇ ਗਿਆਨ ਸਿੰਘ ਦੋਨੋਂ ਭਰਾ ਦੇ ਵਿਆਹ ਦਾ ਸਾਹਾ ਲਿਆਉਣਾ ਸੀ, ਪਰ ਘਰ ਵਿੱਚ ਗਮੀ ਆ ਜਾਣ ਕਰਕੇ ਖੁਸ਼ੀ ਦਾ ਵੇਲਾ 1 ਸਾਲ ਹੋਰ ਲਟਕਦਾ ਦੇਖ ਮੈਂ ਮੁੰਡੇ ਵਾਲੇ ਪਰਿਵਾਰ ਦੇ ਮੱਥੇ ਤੇ ਮਾਯੂਸੀ ਵਾਲੀਆਂ ਲਕੀਰਾਂ ਦੇਖ ਮੈਂ ਆਪਣੇ ਪਰਿਵਾਰ ਦੇ ਗਮ ਨੂੰ ਮੁੰਡੇ ਵਾਲਿਆਂ ਦੀ ਖੁਸ਼ੀ ਉੱਪਰ ਕੁਰਬਾਨ ਕਰਨ ਦਾ ਫੈਸਲਾ ਕਰ ਲਿਆ ਤੇ ਹੌਲੀ-ਹੌਲੀ ਬਲਵੰਤ ਕੌਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਪਰ ਬਲਵੰਤ ਕੌਰ ਕਹਿੰਦੀ ਸੀ ਕਿ ਮੈਂ ਪੁੱਤਰ ਦੀ ਮੌਤ ਦੇ ਗਮ ਨੂੰ ਇੰਨੀ ਜਲਦੀ ਕਿਵੇਂ ਭੁਲਾ ਕੇ ਵਿਆਹ ਦੀ ਖੁਸ਼ੀ ਵਿੱਚ ਕਿਹੜੇ ਦਿਲ ਨਾਲ ਇੱਕ ਪਾਸੇ ਮੈਂ ਗਮ ਵਿੱਚ ਡੁੱਬੀ ਹੋਈ, ਦੂਜੇ ਪਾਸੇ ਖੁਸ਼ੀ ਵਾਲੇ ਸ਼ੁੱਧ ਵਿੱਚ ਸ਼ਾਮਲ ਹੋ ਸਕਾਂਗੀ। ਭਾਵੇਂ ਬਲਵੰਤ ਕੌਰ ਠੀਕ ਹੀ ਕਹਿ ਰਹੀ ਸੀ, ਫਿਰ ਵੀ ਮੈਂ ਥੋੜ੍ਹੇ ਦਿਨਾਂ ਮਗਰੋਂ ਇਹ ਕਹਿ ਕੇ ਬਲਵੰਤ ਕੌਰ ਨੂੰ ਮਨਾ ਹੀ ਲਿਆ ਕਿ ਵੱਡਾ ਤੇ ਸਿਆਣਾ ਮਨੁੱਖ ਉਹੀ ਹੋ ਸਕਦਾ ਹੈ ਜੋ ਆਪਣੀ ਖੁਸ਼ੀ ਨੂੰ ਦੂਸਰਿਆਂ ਦੇ ਗਮ ਅਤੇ ਆਪਣੇ ਗਮ ਨੂੰ ਦੂਸਰੇ ਦੀ ਖੁਸ਼ੀ ਉੱਪਰ ਵਾਰ ਯਾਨੀ ਕੁਰਬਾਨ ਕਰ ਸਕਦਾ ਹੋਵੇ। ਇਸ ਗੱਲ ਨੂੰ ਮੰਨ ਕੇ ਬਲਵੰਤ ਕੌਰ ਨੇ ਆਪਣੇ ਆਪ ਨੂੰ ਠੀਕ ਕਰਨ ਵਾਸਤੇ ਆਪਣੇ ਮਨ ਨੂੰ ਸਮਝਾਉਣਾ ਸ਼ੁਰੂ ਕਰਕੇ ਰੱਬ ਦੇ ਭਾਣੇ ਨੂੰ ਮੰਨਦੇ ਹੋਏ ਰਹਿੰਦੀ ਛੁੱਟੀ ਦੇ ਵਿੱਚ ਹੀ ਸਾਹਾ ਲਿਆ ਦਿੱਤਾ ਤੇ ਵਿਆਹ ਵਿੱਚ ਯਾਨੀ ਗਮਗੀਨ ਦਿਲ ਤੇ ਇੱਕ ਹੱਥ ਰੱਖ ਸ਼ਾਮਲ ਹੋ ਕੇ ਖੁਸ਼ੀ ਦਾ ਮੌਕਾ ਭੁਗਤਾ ਦਿੱਤਾ ਸੀ। ਅਸਲ ਵਿੱਚ ਬੱਚੇ ਨੂੰ ਬਚਾਉਣ ਵਾਸਤੇ ਬਹੁਤ ਗਰਮੀ ਵਿੱਚ ਵੀ ਬਲਵੰਤ ਕੌਰ ਆਪ ਹਕੀਮਾਂ ਤੋਂ ਦਵਾਈਆਂ ਲੈਣ ਜਾਂਦੀ। ਆਪ ਵੀ ਜ਼ਿਆਦਾ ਬਿਮਾਰ ਹੋ ਗਈ ਹੋਣ ਕਰਕੇ ਮੇਰੀ ਛੁੱਟੀ ਦੇ ਅੰਤ ਵਿੱਚ ਬਿਮਾਰ ਹੀ ਦੇਖ ਕੇ ਮੇਰਾ ਐਸੀ ਹਾਲਤ ਵਿੱਚ ਇਸ ਨੂੰ ਛੱਡ ਕੇ ਜਾਣ ਨੂੰ ਮਨ ਨਹੀਂ ਮੰਨਿਆ ਤੇ ਬੱਚਿਆਂ ਸਮੇਤ ਯਾਨੀ ਦੂਜੀ ਵਾਰ ਆਪਣੇ ਨਾਲ ਹੀ ਲੈ ਗਿਆ ਸੀ। ਬਲਵੰਤ ਕੌਰ ਪਹਿਲੀ ਵਾਰ ਬਲਵੀਰ ਨੂੰ ਨਾਲ ਲੈ ਕੇ ਕਸ਼ਮੀਰ ਗਈ ਸੀ। ਹੁਣ ਦੂਜੀ ਵਾਰ ਬੰਗਾਲ ਵਿੱਚ ਕੰਚਰੇਪਾੜਾ ਤੇ ਫਿਰ ਬੈਰਕਪੁਰ ਕਲਕੱਤੇ ਉੱਥੇ ਮਿਲਟਰੀ ਹਸਪਤਾਲ ਵਿੱਚੋਂ ਬਲਵੰਤ ਕੌਰ ਨੂੰ ਆਰਾਮ ਆ ਗਿਆ ਸੀ ਤੇ ਜਸਵਿੰਦਰ ਰਾਣੇ ਦੇ ਸਿਰ ਤੇ ਫੋੜੇ ਦਾ ਆਪਰੇਸ਼ਨ ਵੀ ਉੱਥੇ ਕਰਾਇਆ ਸੀ ਤੇ ਵੱਡੀ ਨੂੰਹ ਰਾਣੀ ਮਨਜੀਤ ਕੌਰ ਦਾ ਜਨਮ ਵੀ ਉਸੇ ਹਸਪਤਾਲ ਵਿੱਚ ਬੈਰਕਪੁਰ ਵਿਖੇ ਹੀ ਹੋਇਆ ਸੀ। ਉਸ ਦੇ ਮਾਤਾ-ਪਿਤਾ ਵੀ ਉੱਥੇ ਹੀ ਗਏ ਹੋਏ ਸੀ। ਮਨਜੀਤ ਕੌਰ 1987 ਈਸਵੀ ਨੂੰ ਮੇਰੀ ਨੂੰਹ ਬਣੀ ਸੀ। ਕਲਕੱਤੇ ਵਿਖੇ ਪਰਿਵਾਰ ਨੇ ਬਹੁਤ ਕੁਝ ਵੇਖਿਆ। ਪਰਿਵਾਰ ਦੇ ਬੈਰਕ ਆ ਕੇ ਕੁਆਟਰਾਂ ਦੇ ਨਾਲ ਹੀ ਲੱਗਦਾ ਹਵਾਈ ਅੱਡਾ, ਜਿੱਥੋਂ ਹਰ ਵੇਲੇ ਜੰਗੀ ਜਹਾਜ਼ ਚੜ੍ਹਦੇ ਤੇ ਉਤਰਦੇ ਰਹਿੰਦੇ ਸੀ, ਉਸ ਦੇ ਅੰਦਰ ਵੀ ਜਾ ਕੇ ਉੱਥੇ ਖੜ੍ਹੇ ਪੁਰਾਣੇ ਜਹਾਜ਼ਾਂ ਦੇ ਵਿੱਚ ਚੜ੍ਹ ਕੇ ਸੀਟਾਂ ਤੇ ਬੈਠ ਕੇ ਵੀ ਦੇਖਿਆ ਸੀ। ਇਹਨਾਂ ਦੇ ਨਾਲ ਹੀ ਸਾਡੀ ਹੀ ਪਲਟਨ ਦੇ ਹੋਰ ਬਹੁਤ ਸਾਰੇ ਪਰਿਵਾਰ ਵੀ ਸੀ। ਪਲਟਨ ਦੇ ਵਿੱਚ ਇਹਨਾਂ ਦੇ ਮਨ ਪਰਚਾਵੇ ਵਾਸਤੇ ਬਣੇ ਵੱਡੇ ਸ਼ੈੱਡ ਵਿੱਚ ਹਰ ਹਫ਼ਤੇ 2 ਵਾਰ ਰਾਤ ਨੂੰ ਕੋਈ ਨਾ ਕੋਈ ਖਾਸ ਹਿੰਦੀ ਫਿਲਮ ਵੀ ਵਿਖਾਈ ਜਾਂਦੀ ਸੀ। ਹਰ ਐਤਵਾਰ ਨੂੰ ਸਾਰੇ ਪਰਿਵਾਰ ਗੁਰਦੁਆਰਾ ਸਾਹਿਬ ਦੀ ਹਾਜ਼ਰੀ ਲਵਾਉਂਦੇ ਸੀ। ਖਾਸ ਦਿਨਾਂ ਸ਼ੁੱਧਾਂ ਤੇ ਪਰਿਵਾਰਾਂ ਨੂੰ ਦਿਖਾਉਣ ਵਾਸਤੇ ਸਥਾਨਕ ਡਰਾਮਾ ਟੋਲੀਆਂ, ਭੰਗੜਾ ਜਾਂ ਡਰਾਮੇ ਦਾ ਬੰਦੋਬਸਤ ਕੀਤਾ ਜਾਂਦਾ ਸੀ। ਇਸ ਤੋਂ ਬਗੈਰ ਖੇਡਾਂ, ਪਰੇਡ ਅਤੇ ਵੱਡੇ ਖਾਣੇ ਦਾ ਬੰਦੋਬਸਤ ਵੀ ਹੁੰਦਾ ਸੀ। ਮੈਂ ਆਪਣੇ ਪਰਿਵਾਰ ਨੂੰ ਜੂਨ ਜੁਲਾਈ 1966 ਵਿੱਚ ਲੈ ਕੇ ਗਿਆ ਸੀ ਅਤੇ ਜੂਨ 1967 ਨੂੰ ਵਾਪਸ ਪਿੰਡ ਘਰ ਛੱਡ ਗਿਆ ਸੀ। ਕਲਕੱਤਾ ਵਿਖੇ ਅੰਦਰੂਨੀ ਸੁਰੱਖਿਆ ਡਿਊਟੀ।
ਕਲਕੱਤਾ ਭਾਰਤ ਦਾ ਬਹੁਤ ਵੱਡਾ ਸ਼ਹਿਰ ਹੋਣ ਕਰਕੇ ਜਨਸੰਖਿਆ ਪੱਖੋਂ ਵੀ ਵੱਧ ਆਬਾਦੀ ਵਾਲਾ ਇਲਾਕਾ ਮੰਨਿਆ ਗਿਆ ਹੈ। ਜਿੱਥੇ ਆਬਾਦੀ ਵੱਧ ਹੋਵੇਗੀ, ਉਸ ਜਗ੍ਹਾ ਹਰ ਕਿਸਮ ਦੇ ਗੜਬੜ ਕਰਨ ਵਾਲੇ ਤੱਤ ਵੀ ਵੱਧ ਹੋਣ ਕਰਕੇ ਉਹ ਟਿੰਡੇ ਵਿੱਚ ਕਾਨਾ ਪਾਏ ਰੱਖਣ ਵਾਂਗੂ ਜਨਤਾ ਨੂੰ ਵਿਗਾੜ ਕੇ ਸਰਕਾਰ ਦੇ ਖਿਲਾਫ ਨਾਅਰੇ ਲਵਾ ਕੇ ਇਨਕਲਾਬ ਜ਼ਿੰਦਾਬਾਦ ਕਰਦੇ ਹੀ ਰਹਿੰਦੇ ਹੋਣ ਕਰਕੇ ਕਦੇ-ਕਦੇ ਵੱਡੀ ਪੱਧਰ ਤੇ ਹਿੰਸਾ ਵੀ ਕਰਾ ਦਿੰਦੇ ਨੇ। ਜਦੋਂ ਹਾਲਤ ਪੁਲਿਸ ਦੇ ਕਾਬੂ ਤੋਂ ਬਾਹਰ ਹੋ ਜਾਵੇ ਤਾਂ ਕੰਟਰੋਲ ਕਰਨ ਵਾਸਤੇ ਨੇੜਲੀ ਫੌਜ ਨੂੰ ਸੱਦਿਆ ਜਾਂਦਾ ਹੋਣ ਕਰਕੇ ਸਾਡੀ ਪਲਟਨ ਨੂੰ ਇਸ ਅੰਦਰੂਨੀ ਸੁਰੱਖਿਆ ਡਿਊਟੀ ਵਾਸਤੇ ਅਚਾਨਕ ਹੀ ਬਿਸਤਰਾ ਬੰਨ੍ਹ ਕੇ ਜਾਣਾ ਪੈਂਦਾ ਰਿਹਾ ਹੈ। ਉੱਥੋਂ ਦੇ ਲੋਕ ਜ਼ਿਆਦਾ ਬੇਰੁਜ਼ਗਾਰ ਹੋਣ ਕਰਕੇ ਸਿਆਸੀ ਪਾਰਟੀਆਂ ਨੂੰ ਭੀੜ ਇਕੱਠੀ ਕਰਨੀ ਬਹੁਤ ਸੌਖੀ ਹੋ ਜਾਂਦੀ ਹੈ। ਬੇਰੁਜ਼ਗਾਰੀ ਉਹਨਾਂ ਨੂੰ ਰਾਸ ਆਉਂਦੀ ਰਹਿੰਦੀ ਹੈ। ਪ੍ਰਮੋਸ਼ਨ ਯਾਨੀ ਤਰੱਕੀ ਵਾਸਤੇ ਕੇਡਰ ਕੀਤੇ। ਨਾਇਕ ਅਹੁਦੇ ਤੋਂ ਹੌਲਦਾਰ ਬਣਨ ਵਾਸਤੇ ਮੈਂ ਸਟਾਖਾ ਨਾਗਾਲੈਂਡ ਵਿਖੇ, ਜੋ 21/7/1964 ਤੋਂ ਸ਼ੁਰੂ ਹੋਇਆ ਤੇ ਕੇਡਰ 5/8/1964 ਤੱਕ ਚੱਲਿਆ ਸੀ, ਪਾਸ ਕੀਤਾ ਸੀ। ਇਸ ਤੋਂ ਪਹਿਲਾਂ ਮੈਨੂੰ ਕੇਡਰ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਸੀ, ਕਿਉਂਕਿ ਮੈਂ ਪਲਟਨ ਤੋਂ ਬਾਹਰ ਸੀ, ਜਿਸ ਕਰਕੇ ਮੇਰੀ ਸੀਨੀਅਰਟੀ ਤੇ ਵੀ ਮਾੜਾ ਅਸਰ ਪੈ ਗਿਆ ਸੀ। ਹੁਣ ਕੇਡਰ ਨੇ ਮੈਨੂੰ ਸੀਨੀਅਰਟੀ ਠੀਕ ਕਰਾਉਣ ਵਾਸਤੇ ਬੇਨਤੀ ਕਰਨ ਦਾ ਮੌਕਾ ਦੇ ਦਿੱਤਾ। ਕੇਡਰ ਕਰਨ ਤੋਂ ਮਗਰੋਂ ਮੈਂ ਕਲਾਮੀ ਪੋਸਟ ਤੇ ਆਪਣੇ ਕੰਪਨੀ ਕਮਾਂਡਰ ਮੇਜਰ ਮਲਹੋਤਰਾ ਸਾਹਿਬ ਤੱਕ ਸੂਬੇਦਾਰ ਗੁਰਦਿਆਲ ਸਿੰਘ ਰਾਹੀਂ ਬੇਨਤੀ ਕੀਤੀ, ਜੋ ਉਹਨਾਂ ਮਨਜ਼ੂਰ ਕਰ ਲਈ ਅਤੇ ਇਹ ਮਸਲਾ ਹੱਲ ਕਰਾ ਦਿੱਤਾ ਸੀ। ਹੁਣ ਬੈਰਕਪੁਰ ਵਿਖੇ ਹਵਾਲਦਾਰ ਤੋਂ ਨਾਇਬ ਸੂਬੇਦਾਰ ਬਣਨ ਵਾਸਤੇ ਸਾਡਾ 12 ਹੌਲਦਾਰਾਂ ਦਾ ਕੇਡਰ ਨਵੰਬਰ ਦੇ ਸ਼ੁਰੂ ਤੋਂ 21/12/1966 ਤੱਕ ਚੱਲਿਆ ਸੀ, ਜਿਸ ਵਿੱਚ ਦੋ ਹੋਰ ਹੌਲਦਾਰ ਸ਼ਾਮਲ ਹੋ ਕੇ ਕੁੱਲ 14 ਹੌਲਦਾਰ ਹੋ ਗਏ ਸੀ, ਜੋ ਪਾਸ ਹੋ ਕੇ ਯਾਨੀ ਮੇਰੇ ਤੋਂ ਬਗੈਰ ਬਾਕੀ ਸਾਰੇ ਨਾਇਬ ਸੂਬੇਦਾਰ ਬਣ ਗਏ ਸੀ। ਮੈਂ ਇੱਕ ਕੇਸ ਵਿੱਚ ਆ ਗਿਆ ਹੋਣ ਕਰਕੇ ਨਹੀਂ ਬਣ ਸਕਿਆ। ਮੈਂ ਸੀ ਕੰਪਨੀ ਦੀ 9 ਪਲਟੂਨ ਦਾ ਹੌਲਦਾਰ ਸੀ। ਮੈਨੂੰ ਪਲਟਨ ਨੇ ਚੁਣ ਕੇ ਹੀ CSDI canteen ਦਾ ਚਾਰਜ ਦਿੱਤਾ ਸੀ, ਜਿਸ ਵਿੱਚ ਬਦਕਿਸਮਤੀ ਨਾਲ ਸ਼ਰਾਬ ਦੇ ਕੇਸ ਵਿੱਚ ਫਸ ਗਿਆ ਹੋਣ ਕਰਕੇ ਮੈਂ ਇਸ ਤਰੱਕੀ ਨੂੰ ਪ੍ਰਾਪਤ ਨਹੀਂ ਕਰ ਸਕਿਆ ਸੀ। ਮੈਨੂੰ ਰੇਲ ਕਮਾਂਡਰ ਦੀ ਡਿਊਟੀ ਕਰਨੀ ਪਈ। ਜਨਵਰੀ 1968 ਨੂੰ ਮੈਂ ਕੁਝ ਨਵੇਂ ਸਿਪਾਹੀਆਂ ਨੂੰ, ਜੋ ਮੇਠ ਸਿੱਖ ਸੈਂਟਰ ਵਿੱਚੋਂ ਰੈਕਰੂਟੀ ਪਾਸ ਕਰਕੇ ਇੱਥੇ ਨਵੇਂ ਆਏ ਸੀ, ਨੂੰ ਰਾਮਗੜ੍ਹ ਯਾਨੀ ਰਾਂਚੀ ਵਿਖੇ ਪਲਟਨ ਵਿੱਚ ਛੱਡਣ ਜਾਣਾ ਸੀ। ਪਲਟਨ ਉੱਥੇ ਟ੍ਰੇਨਿੰਗ ਕਰਦੀ ਸੀ। ਮੈਂ ਜਵਾਨਾਂ ਨੂੰ ਨਾਲ ਲੈ ਕੇ ਸਟੀਮਰ ਰਾਹੀਂ ਹੁਗਲੀ ਨਦੀ ਪਾਰ ਕਰਕੇ ਸ਼੍ਰੀ ਰਾਮਪੁਰ ਰੇਲਵੇ ਸਟੇਸ਼ਨ ਤੇ ਪਹੁੰਚਿਆ। ਉੱਥੇ ਸਭ ਰੇਲਵੇ ਇੰਜਨ ਬਿਜਲੀ ਦੀ ਤਾਕਤ ਯਾਨੀ ਪਾਵਰ ਨਾਲ ਹੀ ਚੱਲਦੇ ਸੀ ਤੇ ਰੇਲ ਆ ਰੁਕੀ ਹੋਣ ਕਰਕੇ ਹਰ ਡੱਬੇ ਵਿੱਚ ਥੋੜ੍ਹੇ ਥੋੜ੍ਹੇ ਜਵਾਨ ਚੜ੍ਹ ਚੁੱਕੇ ਹੋਣ ਕਰਕੇ, ਪਰ ਇੱਕ ਜਵਾਨ ਹੇਠਾਂ ਹੀ ਸੀ। ਮੈਂ ਉਸ ਨੂੰ ਕਹਿਣ ਲੱਗਿਆ ਤਾਂ ਰੇਲ ਨੇ ਇੱਕਦਮ ਚੱਲ ਕੇ ਜਲਦੀ ਸਪੀਡ ਫੜ ਲਈ ਤਾਂ ਉਹ ਜਵਾਨ ਵੀ ਚੜ੍ਹ ਗਿਆ। ਪਰ ਜਦੋਂ ਪਿੱਛੋਂ ਮੇਰਾ ਡੱਬਾ ਮੇਰੇ ਬਰਾਬਰ ਆਏ ਤੋਂ ਮੈਂ ਡੱਬੇ ਨੂੰ ਹੱਥ ਪਾ ਫੜ ਕੇ ਚੜ੍ਹਨ ਲੱਗਿਆ ਤਾਂ ਸਪੀਡ ਬਹੁਤ ਵੱਧ ਚੁੱਕੀ ਹੋਣ ਕਰਕੇ ਮੈਨੂੰ ਐਸਾ ਧੱਕਾ ਲੱਗਾ, ਮੈਂ ਦੂਰ ਪਲੇਟਫਾਰਮ ਤੇ ਜਾ ਡਿੱਗਿਆ ਤੇ ਗੱਡੀ ਤੇ ਵੀ ਨਹੀਂ ਚੜ੍ਹ ਸਕਿਆ। ਸਰੀਰ ਗਰਮ ਹੋਣ ਕਰਕੇ ਮੈਂ ਜਲਦੀ ਉੱਠਿਆ ਤੇ ਆਪਣੇ ਪੂਰੇ ਸਰੀਰ ਵੱਲ ਦੇਖਿਆ, ਚੈੱਕ ਕੀਤਾ, ਕੋਈ ਵੀ ਹੱਡੀ ਨਹੀਂ ਟੁੱਟੀ ਦੇਖੀ, ਪਰ ਪੂਰਾ ਸੱਜਾ ਪਾਸਾ ਫਿਸਲ ਗਿਆ ਕਰਕੇ ਤੇ ਪਾਣੀ ਜਿਹਾ ਨਿਕਲਣ ਕਰਕੇ ਵਰਦੀ ਗਿੱਲੀ ਜ਼ਰੂਰ ਕਰ ਲਈ ਸੀ ਤੇ ਸਰੀਰ ਵੀ ਗਰਮ ਤੋਂ ਠੰਡਾ ਹੋ ਕੇ ਗਿੱਲੀ ਵਰਦੀ ਸੁੱਕ ਕੇ ਸਰੀਰ ਦੇ ਨਾਲ ਹੀ ਚੁੰਬੜ ਗਈ ਸੀ।
ਜੋ ਉਤਰ ਨਹੀਂ ਰਹੀ ਸੀ। ਨਵੀਂ ਰੇਲ ਆਈ ਤੋਂ ਮੈਂ ਚੜ੍ਹ ਕੇ ਹਾਵੜਾ ਕਲਕੱਤੇ ਪਹੁੰਚਿਆ ਤਾਂ ਉੱਥੇ ਮੇਰੇ ਸਾਥੀ ਉਡੀਕ ਰਹੇ ਸੀ। ਮੈਨੂੰ ਦੇਖ ਮੇਰਾ ਹਾਲ ਚਾਲ ਪੁੱਛਣ ਲੱਗ ਪਏ ਸੀ। ਉੱਥੇ ਅਸੀਂ ਸਾਰੇ ਰਾਂਚੀ ਜਾਣ ਵਾਲੀ ਰੇਲ ਗੱਡੀ ਵਿੱਚ ਬੈਠ ਗਏ। ਹਾਵੜਾ ਮੂਵਮੈਂਟ ਕੰਟਰੋਲ ਤੇ ਆਰਟੀਓ ਦਫ਼ਤਰ ਨੇ ਮੈਨੂੰ ਰਾਂਚੀ ਤੱਕ ਰੇਲ ਕਮਾਂਡਰ ਬਣਾ ਕੇ ਮੈਨੂੰ ਇੱਕ ਚਿੱਠੀ ਵੀ ਦਿੱਤੀ। ਰਾਂਚੀ ਪਹੁੰਚ ਕੇ ਮੈਂ ਨਵੇਂ ਜਵਾਨਾਂ ਨੂੰ ਪਲਟਨ ਦੇ ਹਵਾਲੇ ਕਰਕੇ ਡਾਕਟਰ ਕੋਲ ਗਿਆ ਤਾਂ ਕੰਪਾਊਂਡਰ ਨੇ ਮੇਰੀ ਵਰਦੀ ਸੁੱਕੀ ਹੋਈ ਨੂੰ ਫਿਰ ਗਿੱਲੀ ਕਰ ਕਰਕੇ ਹੌਲੀ-ਹੌਲੀ ਸਰੀਰ ਨਾਲ ਚੁੰਬੜੀ ਹੋਈ ਤੋਂ ਵਰਦੀ ਉਤਾਰ ਕੇ ਟੀਕੇ ਲਾ ਕੇ ਕੁਝ ਗੋਲੀਆਂ ਦੇ ਕੇ ਆਰਾਮ ਕਰਨ ਵਾਸਤੇ ਕਹਿ ਦਿੱਤਾ ਸੀ। ਉਸ ਵੇਲੇ ਮੇਰਾ ਸਰੀਰ ਜਵਾਨੀ ਵਾਲਾ ਹੋਣ ਕਰਕੇ ਇਹੋ ਜਿਹੇ ਵੱਡੇ ਝਟਕੇ ਸੱਟ ਨੂੰ ਵੀ ਝੱਲ ਗਿਆ ਸੀ। ਤਾਰੀਖ ਤਾਂ ਯਾਦ ਨਹੀਂ, ਪਰ ਇਸੇ ਹੀ ਤਰ੍ਹਾਂ ਮੈਂ ਫਿਰ ਇੱਕ ਵਾਰ ਹਾਵੜਾ ਸਟੇਸ਼ਨ ਤੋਂ ਰੇਲ ਰਾਹੀਂ ਪਿੰਡ ਛੁੱਟੀ ਆਉਣ ਲੱਗਾ ਤਾਂ ਫਿਰ ਆਰਟੀਓ ਦਫ਼ਤਰ ਨੇ ਪਹਿਲਾਂ ਵਾਂਗੂ ਹੀ ਹਾਵੜਾ ਤੋਂ ਜਲੰਧਰ ਤੱਕ ਰੇਲ ਕਮਾਂਡਰ ਬਣਾ ਦਿੱਤਾ ਸੀ। ਭਾਵੇਂ ਉਸ ਗੱਡੀ ਵਿੱਚ ਹੋਰ ਅਫਸਰ ਵੀ ਬੈਠੇ ਸਨ, ਪਰ ਉਹ ਸਾਰੇ ਜਲੰਧਰ ਤੋਂ ਉਰਲੇ ਪਾਸੇ ਉਤਰਨੇ ਕਰਕੇ, ਦੂਰ ਜਲੰਧਰ ਉਤਰਨ ਵਾਲੇ ਕਰਕੇ ਮੈਨੂੰ ਹੀ ਰੇਲ ਕਮਾਂਡਰ ਬਣਾਇਆ ਸੀ। ਜਦੋਂ ਸਾਡੇ ਪਰਿਵਾਰ ਵਿੱਚ ਪਹਿਲੀ ਧੀ ਲੜਕੀ ਨੇ ਜਨਮ ਲਿਆ। ਪਿਛਲੀਆਂ 2-3 ਪੀੜ੍ਹੀਆਂ ਤੋਂ ਲੈ ਕੇ ਸਾਡੇ ਪਰਿਵਾਰ ਵਿੱਚ ਧੀ ਨੇ ਜਨਮ ਨਹੀਂ ਲਿਆ ਹੋਣ ਕਰਕੇ ਮੈਨੂੰ 3 ਪੁੱਤਰਾਂ ਦੇ ਹੁੰਦਿਆਂ ਧੀ ਦੀ ਲੋੜ ਵੀ ਮਹਿਸੂਸ ਹੁੰਦੀ ਸੀ, ਕਿਉਂਕਿ ਸਾਡੇ ਪਿਤਾ ਤੇ ਸਾਡੀ ਵੀ ਕੋਈ ਭੈਣ ਨਹੀਂ ਹੋਣ ਕਰਕੇ ਮੈਨੂੰ ਧੀ ਦੀ ਭੁੱਖ ਸੀ। ਜਦੋਂ ਮੈਂ ਆਪਣਾ ਪਰਿਵਾਰ ਬੈਰਕਪੁਰ ਤੋਂ ਪਿੰਡ ਘਰ ਛੱਡ ਕੇ ਗਿਆ ਸਾਂ ਤਾਂ 4 ਕੁ ਮਹੀਨੇ ਮਗਰੋਂ ਮੇਰੀ ਖੁਆਇਸ਼ ਪੂਰੀ ਹੋ ਜਾਣ ਬਾਰੇ ਚਿੱਠੀ ਆ ਗਈ ਸੀ। ਮੈਂ ਪ੍ਰਮਾਤਮਾ ਦਾ ਧੰਨਵਾਦ ਕੀਤਾ ਸੀ। ਹੁਣ ਉਹ ਧੀ ਮਨਜੀਤ ਕੌਰ ਵਿਆਹੀ ਹੋਈ ਹੈ ਤੇ ਬੇਟੀ ਬੇਟੇ ਦੀ ਮਾਂ ਬਣ ਚੁੱਕੀ ਹੈ। ਕਲਕੱਤਾ ਵਿਖੇ ਮੈਂ ਵੀ ਬਹੁਤ ਕੁਝ ਵੇਖਿਆ। ਕਲਕੱਤਾ ਫੋਰਟ ਵਿਲੀਅਮ ਵਿੱਚ ਇੱਕ ਮਹੀਨਾ ਰਹੇ ਤੇ ਜਦੋਂ ਮੈਂ ਜਨਰਲ ਅਰੋੜਾ ਸਾਹਿਬ ਦੇ ਕੋਲੋਂ ਦੀ ਸਲੂਟ ਕਰਕੇ ਲੰਘਦਾ ਤਾਂ ਉਹ ਬਹੁਤ ਹੀ ਖੁਸ਼ ਤੇ ਹੱਸਦੇ ਹੀ ਦਿਸਦੇ ਹੋਣ ਕਰਕੇ ਉਹ ਸਭ ਨੂੰ ਬਹੁਤ ਹਰਮਨ ਪਿਆਰੇ ਲੱਗਦੇ ਰਹਿੰਦੇ ਸਨ। ਕਿਲ੍ਹੇ ਵਿੱਚ ਰਹਿੰਦਿਆਂ ਮੈਂ ਅਜਾਇਬ ਘਰ ਵਿਕਟੋਰੀਆ, ਚਿੜੀਆ ਘਰ ਅਲੀਪੁਰ ਅਤੇ ਬਿਰਲਾ ਪਲੈਨੇਟੋਰੀਅਮ ਸਭ ਕੁਝ ਚੰਗੀ ਤਰ੍ਹਾਂ ਦੇਖ ਲਏ ਸੀ। ਉੱਥੇ ਰਹਿੰਦਿਆਂ ਮੈਂ ਐਸੇ ਵੀ ਇਨਸਾਨ ਦੇਖੇ ਜੋ ਫੌਜੀ ਵਰਦੀ ਦੀ ਬਹੁਤ ਕਦਰ ਕਰਦੇ ਸੀ। ਸਾਰਾ ਜਹਾਨ ਇੱਕੋ ਜਿਹਾ ਨਹੀਂ ਹੈ। ਸਬੱਬ ਇਸ ਤਰ੍ਹਾਂ ਬਣਿਆ, ਮੇਰੇ ਬਹੁਤ ਸੋਹਣੀ ਵਰਦੀ ਪਾਈ ਹੋਈ ਸੀ ਤੇ ਬੂਟ ਵੀ ਚਮਕ ਰਹੇ ਸਨ। ਮੈਂ ਇੱਕ ਸਿਵਲ ਸੂਟ ਖਰੀਦਣ ਵਾਸਤੇ ਧਰਮਤਲਾ ਯਾਨੀ ਕਲਕੱਤਾ ਆਇਆ ਤਾਂ ਬਾਰਿਸ਼ ਖਤਮ ਹੋਣ ਤੋਂ ਮਗਰੋਂ ਮੈਂ ਫਿਰ ਬਾਜ਼ਾਰ ਵਿੱਚੋਂ ਦੀ ਤੁਰ ਪਿਆ ਤੇ ਸੱਜੇ ਹੱਥ ਕੱਪੜੇ ਦਾ ਇੱਕ ਵੱਡਾ ਸਟੋਰ ਦੇਖ ਕੇ ਰੁਕ ਗਿਆ। ਉੱਥੇ ਲਿਖਿਆ ਹੋਇਆ ਸੀ, ਜੂਤੇ ਬਾਹਰ ਉਤਾਰ ਕੇ ਅੰਦਰ ਆਓ। ਪੜ੍ਹ ਕੇ ਮੈਂ ਪਾਸੇ ਹੋ ਕੇ ਜਦੋਂ ਬੂਟਾਂ ਦੇ ਤਸਮੇ ਢਿੱਲੇ ਕਰਨ ਲੱਗਿਆ ਤਾਂ ਇੱਕ ਲਾਲਾ ਮੇਰੇ ਕੋਲ ਆ ਕੇ ਕਹਿਣ ਲੱਗਾ, ਉਹ ਆਪਕੇ ਲਈ ਨਹੀਂ ਲਿਖਾ, ਆਪ ਇਸੀ ਤਰ੍ਹਾਂ ਹੀ ਅੰਦਰ ਆ ਜਾਓ। ਮੈਂ ਉਸ ਦੀ ਗੱਲ ਤਾਂ ਸਮਝ ਗਿਆ, ਪਰ ਬਾਰਿਸ਼ ਕਰਕੇ ਬੂਟਾਂ ਨੂੰ ਲੱਗੀ ਹੋਈ ਮਿੱਟੀ ਵੱਲ ਉਸ ਦਾ ਧਿਆਨ ਦਿਵਾਇਆ ਤਦ ਉਸਨੇ ਮੈਨੂੰ ਪਿਆਰ ਨਾਲ ਫੜ ਕੇ ਬਹੁਤ ਕੀਮਤੀ ਗਲੀਚਿਆਂ ਉੱਪਰ ਰੱਖੇ ਸੋਫੇ ਤੇ ਬਿਠਾ ਦਿੱਤਾ ਤੇ ਕਿਹਾ, ਮਿੱਟੀ ਲੱਗੇ ਵਾਲੇ ਐਸੇ ਬੂਟ ਤੋਂ ਚੰਗੀ ਕਿਸਮਤ ਕੇ ਸਾਥ ਮਿਲਤੇ ਹੈਂ। ਉਸੇ ਵੇਲੇ 4 ਹੋਰ ਭਾਰੇ ਸਰੀਰ ਵਾਲੇ ਵੱਡੇ ਗਾਹਕ ਆ ਗਏ ਤੇ ਮੈਨੂੰ ਬੂਟਾਂ ਸਮੇਤ ਅੰਦਰ ਬੈਠਣ ਨੂੰ ਦੇਖ ਕੇ ਲਿਖਿਆ ਪੜ੍ਹ ਕੇ ਵੀ ਬੂਟਾਂ ਸਮੇਤ ਉਹ ਵੀ ਜਦੋਂ ਅੰਦਰ ਦਾਖਲ ਹੋਣ ਲੱਗੇ ਤਾਂ ਸਟੋਰ ਵਾਲਾ ਇੱਕ ਲਾਲਾ ਕਹਿੰਦਾ, ਪਹਿਲੇ ਜੂਤੇ ਬਾਹਰ ਉਤਾਰੋ। ਉਹਨਾਂ ਜਦੋਂ ਮੈਨੂੰ ਬੂਟਾਂ ਸਮੇਤ ਅੰਦਰ ਬੈਠੇ ਵਾਲਾ ਇਸ਼ਾਰਾ ਕੀਤਾ ਤਾਂ ਲਾਲਾ ਕਹਿੰਦਾ, ਆਪ ਆਪਣੇ ਜੂਤੋਂ ਕੀ ਸੈਨਿਕ ਬੂਟੋਂ ਕੇ ਸਾਥ ਤੁਲਨਾ ਨਾ ਕਰੋ।
ਇਹ ਸੁਣ ਉਹ ਗੁੱਸੇ ਹੋ ਕੇ ਰੁੱਸ ਕੇ ਵਾਪਸ ਹੀ ਚਲੇ ਗਏ। ਮੋਟੀਆਂ ਅਸਾਮੀਆਂ ਵੱਲੋਂ ਚਲੇ ਜਾਣ ਤੋਂ ਵੀ ਲਾਲਿਆਂ ਨੇ ਪਰਵਾਹ ਨਹੀਂ ਕੀਤੀ ਤੇ ਮੈਨੂੰ ਮੇਰੇ ਕਹੇ ਮੁਤਾਬਕ ਮੇਰੀ ਪਸੰਦ ਦੀ ਕਮੀਜ਼ ਪੈਂਟ ਦਾ ਕੱਪੜਾ ਲਿਫਾਫੇ ਵਿੱਚ ਪਾ ਕੇ ਮੇਰੇ ਕੋਲੋਂ ਕਹਿੰਦਿਆਂ ਹੋਇਆਂ ਵੀ ਸਿਰਫ ਅੱਧੀ ਕੀਮਤ ਵਸੂਲ ਕਰਕੇ ਕੱਪੜਾ ਮੈਨੂੰ ਫੜਾ ਦਿੱਤਾ। ਮੈਂ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਦੇ ਅਸੂਲਾਂ ਤੇ ਆਦਤਾਂ ਨੂੰ ਦੇਖ ਕੇ ਹੁਣ ਤੱਕ ਵੀ ਉਹਨਾਂ ਨੂੰ ਨਹੀਂ ਭੁੱਲ ਸਕਿਆ। ਫੌਜ ਵਿੱਚ ਭਰਤੀ ਹੋਣ ਤੋਂ ਇੱਕ ਦਿਨ ਪਹਿਲਾਂ 3/9/1953 ਈਸਵੀ ਵੀਰਵਾਰ ਨੂੰ ਮੈਂ ਸਾਡੇ ਪਿੰਡ ਕਾਹਲਵਾਂ ਦੋਨਾਂ ਦੇ ਤਿੰਨ ਨੇੜਲੇ ਤੂਤਾਂ ਵਾਲੇ ਖੂਹਾਂ ਦੇ ਖੇਤਾਂ, ਭਾਵ ਸਾਰੇ ਪਿੱਪਲ ਵਾਲੇ ਖੇਤ ਜਿਸ ਵਿੱਚ ਮੱਕੀ ਬੀਜੀ ਹੋਈ ਸੀ ਤੇ ਜੋ ਪੂਰੀ ਉੱਚੀ ਹੋ ਕੇ ਗੰਢਾਂ ਯਾਨੀ ਛੱਲੀਆਂ ਲੱਗਣ ਵਾਲੀਆਂ ਸੀ, ਵਿੱਚ ਮੈਂ ਛੋਟਾ ਭਾਈ ਸੋਹਣੇ ਰੰਬੇ ਨੂੰ ਲੈ ਕੇ ਹਰ ਰੋਜ਼ 12:30 ਵਜੇ ਮੱਕੀ ਵਿੱਚ ਵੜ ਕੇ ਸੰਘਣੇ ਟਾਂਡਿਆਂ ਵਿੱਚੋਂ ਕਮਜ਼ੋਰ ਟਾਂਡਿਆਂ ਨੂੰ ਚੁਣ ਕੇ ਤੇ ਰੰਬੇ ਨਾਲ ਵੱਢ ਕੇ ਪਸ਼ੂਆਂ ਵਾਸਤੇ ਪੱਠਿਆਂ ਦਾ ਸ਼ਾਮ ਤੇ ਸਵੇਰ ਵਾਸਤੇ ਜੁਗਾੜ ਕਰਦੇ ਹੁੰਦੇ ਸੀ ਤੇ ਪਿਤਾ ਉੱਥੇ ਮਗਰੋਂ 2 ਕੁ ਵਜੇ ਆ ਜਾਂਦਾ ਸੀ। ਪਿਤਾ ਦੇ ਦਿਲ ਵਿੱਚ ਆਇਆ ਹੋਵੇਗਾ, ਸਵੇਰੇ ਸ਼ੁੱਕਰਵਾਰ ਹੋਣ ਕਰਕੇ ਜਲੰਧਰ ਫੌਜੀ ਭਰਤੀ ਵੀ ਹੁੰਦੀ ਹੋਣ ਕਰਕੇ ਕਿਉਂ ਨਾ ਸ਼ਿਵ ਸਿੰਘ ਨੂੰ ਮੈਂ ਅੱਜ ਹੀ ਜਲੰਧਰ ਭੇਜਣ ਵਾਸਤੇ ਮੱਕੀ ਵਿੱਚੋਂ ਉਠਾ ਕੇ ਘਰ ਨੂੰ ਤਿਆਰ ਹੋ ਕੇ ਜਾਣ ਵਾਸਤੇ ਭੇਜ ਦੇਵਾਂ। ਉਸਨੇ ਇਸ ਤਰ੍ਹਾਂ ਹੀ ਕੀਤੀ ਤੇ ਮੈਂ ਸ਼ਾਮ ਨੂੰ ਜਲੰਧਰ ਛਾਉਣੀ ਪੈਦਲ ਹੀ ਤੁਰ ਕੇ ਪਹੁੰਚ ਕੇ ਉੱਥੇ ਗੁਰਦੁਆਰੇ ਵਿੱਚ ਹੋਰ ਭਰਤੀ ਹੋਣ ਆਏ ਸਾਥੀਆਂ ਨਾਲ ਰਾਤ ਕੱਟੀ ਤੇ ਸਵੇਰੇ ਭਰਤੀ ਵੀ ਹੋ ਗਿਆ ਸੀ। ਕਹੀ ਗਈ ਇਬਾਰਤ ਲਿਖਣ ਦਾ ਮਤਲਬ ਮੈਂ ਘਰ ਵਿੱਚ ਹੀ ਬਹੁਤ ਮਿਹਨਤ ਨਾਲ ਸੱਚੇ ਦਿਲੋਂ ਵਫਾਦਾਰੀ ਤੇ ਇਮਾਨਦਾਰੀ ਨਾਲ ਕੰਮ ਕਰਨ ਦੀ ਆਦਤ ਆਪਣੇ ਸੁਭਾਅ ਵਿੱਚ ਸ਼ਾਮਲ ਕਰ ਚੁੱਕਿਆ ਸੀ ਅਤੇ ਪੂਰੀ ਉਮਰ ਹੀ ਇਸ ਤਰ੍ਹਾਂ ਹੀ ਕਰਨ ਬਾਰੇ ਆਪਣੇ ਦਿਲ ਵਿੱਚ ਬਿਠਾ ਚੁੱਕਿਆ ਸੀ। ਇਹ ਮੈਂ ਇੱਥੇ ਆਪਣੀ ਸਵੈ ਪ੍ਰਸ਼ੰਸਾ ਵਿੱਚ ਨਹੀਂ ਕਹਿ ਰਿਹਾ, ਸਗੋਂ ਹੁਣ ਵੀ ਮੇਰੀ ਇਹ ਆਦਤ ਹੈ, ਇਸ ਬਾਰੇ ਕਹਿ ਰਿਹਾ ਜੋ ਕੁਦਰਤੀ ਤੌਰ ਤੇ ਬਣ ਗਈ ਹੈ ਤੇ ਅਪਣਾ ਚੁੱਕਿਆ ਹਾਂ। ਫੌਜ ਵਿੱਚ ਭਰਤੀ ਹੋ ਜਾਣ ਤੋਂ ਮਗਰੋਂ ਪਲਟਨ ਵੱਲੋਂ ਜੋ ਵੀ ਕੰਮ ਮੈਨੂੰ ਸੌਂਪਿਆ ਗਿਆ, ਚਾਹੇ ਉਹ ਮੇਰੀ ਇੱਛਾ ਦੇ ਮੁਤਾਬਕ ਸੀ ਜਾਂ ਨਹੀਂ, ਪੂਰਾ ਕਰਨ ਵਾਸਤੇ ਆਪਣੇ ਮਨ ਨੂੰ ਮਨਾ ਕੇ ਪੂਰਾ ਹੀ ਕਰਨ ਕਰਕੇ ਆਪਣੇ ਸੁਪੀਰੀਅਰ ਅਫਸਰਾਂ ਦੀ ਇੱਛਾ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਚਾਹੇ ਉਸ ਨੂੰ ਕਰਨ ਵਿੱਚ ਮੈਨੂੰ ਕਿੰਨੀਆਂ ਹੀ ਤੰਗੀਆਂ ਦਿੱਕਤਾਂ ਆਈਆਂ ਹੋਣ, ਜਿਨ੍ਹਾਂ ਦੇ ਬਦਲੇ ਵਿੱਚ ਕਈ ਵਾਰ ਮੈਨੂੰ ਸ਼ਾਬਾਸ਼ ਵੀ ਮਿਲਦੀ ਰਹੀ ਸੀ। ਇਸ ਤਰ੍ਹਾਂ ਭਾਵੇਂ ਮੈਨੂੰ ਮੇਰੀ ਇੱਛਾ ਦੇ ਵਿਰੁੱਧ 1966 ਈਸਵੀ ਦੇ ਸਤੰਬਰ ਮਹੀਨੇ ਵਿੱਚ ਪਲਟਨ ਦੀ CSDI canteen ਦਾ ਚਾਰਜ ਦਿੱਤਾ ਗਿਆ, ਜਿਸ ਦੀ ਪ੍ਰਾਪਰਟੀ ਸਮਾਨ ਦੀ ਕੀਮਤ ਉਸ ਵੇਲੇ ਸਿਰਫ 10,000 ਰੁਪਏ ਸੀ, ਜੋ ਸ਼ੁਰੂ ਤੋਂ ਹੁਣ ਤੱਕ ਬਣੀ ਸੀ। CSD ਦਾ ਚਾਰਜ ਕਿਸੇ ਹੋਰ ਨੂੰ ਦੇ ਕੇ ਜਦੋਂ ਮੈਂ 2 ਮਹੀਨੇ ਦੀ ਛੁੱਟੀ ਜੁਲਾਈ 1968 ਦੇ ਸ਼ੁਰੂ ਵਿੱਚ ਜਾਣ ਵਾਸਤੇ ਤਨਖਾਹ ਤੇ ਲੀਵ ਐਡਵਾਂਸ ਲੈ ਚੁੱਕਿਆ ਸੀ ਤੇ ਮੇਜਰ ਜੋਗਿੰਦਰ ਸਿੰਘ ਜੋਗੀ ਦੇ ਉੱਥੇ ਆ ਚੁੱਕੇ ਬੇਟੇ ਨੂੰ ਨਾਲ ਲੈ ਕੇ ਪੰਜਾਬ ਜਾਣ ਵਾਸਤੇ 7/7/1968 ਨੂੰ ਛੁੱਟੀ ਜਾਣ ਦੀ ਤਿਆਰੀ ਵੀ ਕਰ ਚੁੱਕਿਆ ਸੀ। ਉਹਨਾਂ ਦੇ ਬੇਟੇ ਨੇ ਮੇਰੇ ਨਾਲ ਰਾਜਪੁਰੇ ਤੱਕ ਜਾਣਾ ਸੀ। ਮੈਂ ਕੰਟੀਨ ਦਾ ਚਾਰਜ ਜੂਨ ਦੇ ਅੰਤ ਵਿੱਚ ਸ਼ਿਵਿੰਦਰ ਸਿੰਘ ਨੂੰ ਸੰਭਾਲ ਦਿੱਤਾ ਸੀ। ਉਸ ਵੇਲੇ ਕੀਤੇ ਸਟਾਕ ਟੇਕਿੰਗ ਮੁਤਾਬਕ ਪ੍ਰਾਪਰਟੀ ਦੀ ਕੀਮਤ 56,000 ਰੁਪਏ ਬਣ ਚੁੱਕੀ ਸੀ। ਇਹ ਸਾਰੀ ਪ੍ਰਾਪਰਟੀ ਦੀ ਤਰੱਕੀ ਦੇ ਨਤੀਜੇ ਬਾਰੇ ਤੁਸੀਂ ਹੁਣ ਆਪ ਹੀ ਸੋਚ ਕੇ ਹਿਸਾਬ ਲਾ ਸਕਦੇ ਹੋ। ਮੈਂ ਕੰਟੀਨ ਦਾ ਇੰਚਾਰਜ ਸਿਰਫ 2 ਸਾਲ ਤੋਂ ਵੀ ਘੱਟ ਸਮਾਂ ਹੀ ਰਿਹਾ ਸੀ। ਇਹ ਅੰਕੜੇ ਚਾਰਜ ਦੇਣ ਤੋਂ ਮਗਰੋਂ ਮੈਨੂੰ ਦਫ਼ਤਰ ਤੋਂ ਹੀ ਮਿਲੇ ਸੀ।
ਸਾਡੀ ਪਲਟਨ ਦੇ JCO, NCO ਤੇ OR ਦੀ ਸ਼ਰਾਬ ਦਾ ਕੋਟਾ, ਜੋ ਸਿਰਫ ਰਮ ਹੀ ਸੀ, ਦਾ ਚਾਰਜ ਸੂਬੇਦਾਰ ਅਮਰ ਸਿੰਘ ਕੋਲ ਸੀ, ਜੋ ਇੱਕ ਵੱਖਰੇ ਕਮਰੇ ਵਿੱਚ ਸੀ। ਅਫਸਰਾਂ ਦੀ ਸ਼ਰਾਬ ਦਾ ਕੋਟਾ, ਜਿਵੇਂ ਬਰਾਂਡੀ, ਵਿਸਕੀ, ਜਿੰਨ ਤੇ ਬੀਅਰ ਦਾ ਚਾਰਜ ਦੂਸਰੇ ਸਾਰੇ ਸਮਾਨ ਦੇ ਨਾਲ ਮੇਰੇ ਕੋਲ ਸੀ। ਸਾਰੀ ਸ਼ਰਾਬ ਕਿਸੇ ਅਫਸਰ ਦੀ ਚਿੱਠੀ, ਰੁੱਕੇ ਜਾਂ ਪਰਚੀ ਨਾਲ ਹੀ ਦਿੱਤੀ ਜਾ ਸਕਦੀ ਸੀ। ਸ਼ਰਾਬ ਦਾ ਅਗਲਾ ਕੋਟਾ ਆਪਣੇ ਆਪ ਹਰ ਮਹੀਨੇ ਕੰਟੀਨ ਨੂੰ ਮਿਲ ਜਾਂਦਾ ਸੀ ਤੇ ਚੈੱਕ ਉਹਨਾਂ ਨੂੰ ਦੇ ਦਿੱਤਾ ਜਾਂਦਾ ਸੀ। ਸਾਡੀ ਪਲਟਨ ਦੇ ਅਫਸਰ ਸ਼ਰਾਬ ਬਹੁਤ ਘੱਟ ਵਰਤਦੇ ਹੋਣ ਕਰਕੇ ਆਫੀਸਰ ਮੈਸ ਵਾਲੇ ਬਹੁਤ ਹੀ ਘੱਟ ਸ਼ਰਾਬ ਲੈ ਕੇ ਜਾਂਦੇ ਸੀ, ਜਿਸ ਕਰਕੇ ਕੰਟੀਨ ਵਿੱਚ ਬਹੁਤ ਹੀ ਸ਼ਰਾਬ ਜਮ੍ਹਾਂ ਹੋ ਚੁੱਕੀ ਸੀ। ਹਰ ਕਿਸਮ ਦੀ ਸ਼ਰਾਬ ਦੇ ਬਕਸੇ ਉੱਪਰ ਛੱਤ ਤੱਕ ਲੱਗ ਚੁੱਕੇ ਸੀ। ਬੀਅਰ ਕਿੰਗਫਿਸ਼ਰ ਦੀਆਂ ਬੋਰੀਆਂ ਕਮਰੇ ਦੀ ਛੱਤ ਤੱਕ ਪਹੁੰਚ ਗਈਆਂ ਸਨ। ਫਿਰ ਅਗਲੇ ਮਹੀਨੇ ਦੀ ਬੀਅਰ ਫਿਰ ਆ ਜਾਂਦੀ ਸੀ। ਕੰਟੀਨ ਦਾ ਸਾਰਾ ਪੈਸਾ ਸ਼ਰਾਬ ਤੇ ਹੀ ਨਾ ਵਿਕਣ ਵਾਲੀ ਆਈਟਮ ਤੇ ਲੱਗ ਕੇ ਬਲਾਕ ਹੋ ਰਿਹਾ ਸੀ। ਇਸ ਕਹਾਣੀ ਦਾ ਗਿਆਨ ਕਰਨਲ MC Singh ਸਾਹਿਬ ਨੂੰ ਕੰਟੀਨ ਨੂੰ ਚੈੱਕ ਕਰਨ ਆਏ ਤੋਂ ਬਹੁਤ ਸਾਰਾ ਸਮਾਨ ਆਪ ਦੇਖ ਕੇ ਤੇ ਮੈਂ ਵੀ ਸ਼ਰਾਬ ਦੇ ਢੇਰ ਲੱਗੇ ਦਿਖਾ ਕੇ ਆਪ ਦੱਸਿਆ ਸੀ, ਹੋ ਚੁੱਕਿਆ ਸੀ। ਆਉਣ ਵਾਲੀ ਸ਼ਰਾਬ ਦਾ ਕੋਟਾ ਉਹ ਘਟਾਉਣਾ ਨਹੀਂ ਚਾਹੁੰਦੇ ਸੀ, ਵਰਤੋਂ ਘੱਟ ਹੋ ਰਹੀ ਸੀ। ਕਰਨਲ ਸਾਹਿਬ ਬੀਅਰ ਬਾਰੇ ਮੈਨੂੰ ਜ਼ਬਾਨੀ ਕਹਿ ਗਏ ਸੀ ਕਿ ਜੇ ਕੋਈ ਬੀਅਰ ਮੰਗ ਲਵੇ ਤਾਂ ਪੈਸੇ ਲੈ ਕੇ ਬਗੈਰ ਪਰਚੀ ਦੇ ਤੂੰ ਦੇ ਸਕਦਾ। ਮੈਂ ਇਸ ਤਰ੍ਹਾਂ ਹੀ ਕਰਨ ਲੱਗ ਪਿਆ ਤੇ ਦੂਸਰੀ ਸ਼ਰਾਬ ਦੀਆਂ ਪਰਚੀਆਂ ਵੀ ਆਉਣ ਲੱਗ ਪਈਆਂ ਸੀ। ਪਰਚੀ ਆਈ ਤੋਂ ਥੋੜ੍ਹੀ ਸ਼ਰਾਬ ਮੈਂ ਕਿਸੇ ਅਫਸਰ ਦੇ ਨਾਂ ਤੇ ਬਿੱਲ ਕੱਟ ਕੇ ਦੇ ਦਿੰਦਾ, ਪਰ ਜ਼ਿਆਦਾ ਸ਼ਰਾਬ ਆਫੀਸਰ ਮੈਸ ਦੇ ਨਾਂ ਤੇ ਹੀ ਦੇ ਸਕਦਾ ਸੀ। ਪੈਸੇ ਲੈ ਕੇ ਮੈਂ ਲਿਖ ਕੇ ਜਮ੍ਹਾਂ ਕਰਾ ਦਿੰਦਾ ਸੀ। ਰਮ ਵਾਲੇ ਕਮਰੇ ਦਾ ਵੀ ਇਹੋ ਹਾਲ ਸੀ। ਰਮ ਦੇ ਬਕਸਿਆਂ ਨਾਲ ਕਮਰਾ ਨੱਕੋ ਨੱਕ ਭਰਿਆ ਹੋਇਆ ਸੀ। CSDI canteen ਭਾਵ Canteen Store Department of India CSDI ਬਾਰੇ ਜਾਣ ਪਹਿਚਾਣ। ਇਹ ਇੱਕ ਐਸੀ ਦੁਕਾਨੀ ਸਹੂਲਤ ਹੈ ਜੋ ਫੌਜ ਵਿੱਚ ਸੇਵਾ ਕਰ ਰਹੇ ਹਰ ਰੈਂਕ ਯਾਨੀ ਅਹੁਦੇ, ਹਰ ਥਾਂ ਤੇ ਵਰਤਮਾਨ ਸਮੇਂ ਡਿਊਟੀ ਕਰ ਰਹੇ ਫੌਜੀਆਂ, ਸਾਬਕਾ ਫੌਜੀਆਂ, ਉਹਨਾਂ ਨਾਲ ਸੰਬੰਧਿਤ ਪਰਿਵਾਰਾਂ ਨੂੰ ਠੀਕ ਰੇਟ ਤੇ ਠੀਕ ਕਿਸਮ ਦੇ ਸਮਾਨ ਦਾ ਬੰਦੋਬਸਤ ਕਰਕੇ ਵੇਚਦੀ ਹੈ, ਜਿਸ ਕਰਕੇ ਉਹਨਾਂ ਨੂੰ ਆਮ ਬਾਜ਼ਾਰ ਵਿੱਚੋਂ ਮਿਲਾਵਟ ਵਾਲਾ ਤੇ ਵੱਧ ਕੀਮਤ ਤੇ ਸਮਾਨ ਖਰੀਦਣ ਦੀ ਲੋੜ ਹੀ ਨਹੀਂ ਪੈਂਦੀ। ਇਸ ਸਹੂਲਤ ਤੋਂ ਲਾਭ ਲੈਣ ਦੇ ਹੱਕਦਾਰਾਂ ਨੂੰ ਬਾਜ਼ਾਰ ਜਾਣਾ ਤੇ ਉੱਥੋਂ ਮਿਲਾਵਟ ਵਾਲਾ ਸਮਾਨ ਖਰੀਦਣ ਦੀ ਜੇਬ ਦੀ ਲੁੱਟ ਕਰਾਉਣ ਦੀ ਲੋੜ ਨਹੀਂ ਪੈਂਦੀ। ਇਸ ਡਿਪਾਰਟਮੈਂਟ ਦਾ ਹੈੱਡਕੁਆਰਟਰ ਬੰਬਈ, ਹੁਣ ਮੁੰਬਈ ਵਿਖੇ ਹੈ ਤੇ ਫੌਜ ਦੀ ਹਰ ਇਕਾਈ ਵਿੱਚ ਛੋਟੀ ਜਾਂ ਵੱਡੀ ਦੁਕਾਨ ਜ਼ਰੂਰ ਹੁੰਦੀ ਹੈ। ਇਹ ਡਿਪਾਰਟਮੈਂਟ ਸਮਾਨ ਬਣਾਉਣ ਵਾਲੀਆਂ ਫਰਮਾਂ ਤੋਂ ਕੁਆਲਿਟੀ ਚੈੱਕ ਕਰਕੇ ਸਮਾਨ ਸਿੱਧਾ ਖਰੀਦਦਾ ਹੈ। ਖਰੀਦ ਕੀਮਤ ਉੱਪਰ ਸਿਰਫ 5% ਮੁਨਾਫਾ ਲੈ ਕੇ ਵੇਚਣ ਵਾਲੀ ਕੀਮਤ ਉੱਪਰ ਹੀ ਸਮਾਨ ਵੇਚ ਸਕਦਾ ਹੈ, ਆਪਣੀ ਮਰਜ਼ੀ ਨਾਲ ਨਹੀਂ। ਜੋ 5% ਦਾ ਮੁਨਾਫਾ ਹੁੰਦਾ, ਉਸ ਵਿੱਚੋਂ ਡਿਪਾਰਟਮੈਂਟ ਵਿੱਚ ਕੰਮ ਕਰਦੇ ਕਰਮਚਾਰੀਆਂ ਨੂੰ ਤਨਖਾਹ ਦਿੱਤੀ ਜਾਂਦੀ ਹੈ ਜਾਂ ਸਮਾਨ ਦੀ ਢੋਆ ਢੁਆਈ ਵੇਲੇ ਹੋਈ ਟੁੱਟ ਭੱਜ ਦਾ ਨੁਕਸਾਨ ਪੂਰਾ ਕੀਤਾ ਜਾਂਦਾ ਹੈ। ਫੌਜ ਦੀਆਂ ਇਕਾਈਆਂ ਵਿੱਚ ਸਥਾਪਿਤ ਹਰ ਕੰਟੀਨ ਦਾ ਕੰਮ ਚਲਾਉਣ ਵਾਸਤੇ ਉਸੇ ਇਕਾਈ ਦਾ ਕੋਈ ਅਹੁਦੇਦਾਰ ਹੀ ਕੰਮ ਚਲਾਉਂਦਾ ਹੁੰਦਾ ਹੈ। ਤਨਖਾਹਦਾਰ ਮੁਲਾਜ਼ਮ ਸਿਰਫ ਵੱਡੀਆਂ ਕੰਟੀਨਾਂ ਜਾਂ ਡਿਪਾਰਟਮੈਂਟਸ ਤੇ ਵੱਡੇ ਸਟੋਰਾਂ ਵਿੱਚ ਹੀ ਡਿਊਟੀ ਕਰਦੇ ਨੇ। ਹਰ ਫੌਜੀ ਇਕਾਈ ਦੀ ਕੰਟੀਨ ਤਾਂ ਹੀ ਤਰੱਕੀ ਕਰ ਸਕਦੀ ਹੈ ਜੇ ਉਸ ਨੂੰ ਚਲਾਉਣ ਵਾਲਾ ਅਹੁਦੇਦਾਰ ਮਿਹਨਤ ਤੇ ਇਮਾਨਦਾਰੀ ਨਾਲ ਕੰਟੀਨ ਨੂੰ ਬਾਜ਼ਾਰ ਵਾਲੇ ਦੁਕਾਨਦਾਰ ਵਾਂਗੂੰ ਤਰੱਕੀ ਦੇਣ ਦੇ ਖਿਆਲ ਨਾਲ ਪਹਿਲੋਂ ਉਸ ਨੂੰ ਆਪਣੀ ਹੀ ਸਮਝ ਕੇ ਸਮਾਨ ਨੂੰ ਟੁੱਟ ਭੱਜ ਤੋਂ ਬਚਾ ਕੇ ਜ਼ਿਆਦਾ ਸਮਾਂ ਕੰਟੀਨ ਖੋਲ੍ਹ ਕੇ ਰੱਖੇ, ਗਾਹਕਾਂ ਦੇ ਸਮਾਨ ਖਰੀਦਣ ਦੇ ਸਮੇਂ ਨੂੰ ਪਛਾਣ ਕਰਕੇ ਤੇ ਵੇਚ ਕੀਮਤ ਦਾ ਧਿਆਨ ਰੱਖ ਕੇ ਹਰ ਸਮਾਨ ਲਿਖ ਕੇ ਵੇਚੇ ਤੇ ਭੁੱਲ ਹੋਣ ਤੋਂ ਬਚੇ। ਹਰ ਸਮਾਨ ਤੇ ਖਤਮ ਹੋਣ ਤੋਂ ਪਹਿਲਾਂ ਹੀ ਨਵਾਂ ਸਮਾਨ ਹਰ ਮਹੀਨੇ ਆ ਜਾਣਾ ਚਾਹੀਦਾ ਹੈ। ਗਾਹਕਾਂ ਦੀ ਸਮਾਨ ਖਰੀਦਣ ਵਾਲੇ ਸਮੇਂ ਰਮਜ ਵੀ ਪਛਾਣਨੀ ਚਾਹੀਦੀ ਹੈ ਕਿ ਗਾਹਕ ਕਿਸ ਆਈਟਮ ਨੂੰ ਖੁਸ਼ ਹੋ ਕੇ ਖਰੀਦਦੇ ਨੇ। ਉਸ ਆਈਟਮ ਤੇ ਚੰਗੀ ਕਿਸਮ ਦੇ ਸਮਾਨ ਨੂੰ ਨੋਟਬੁੱਕ ਤੇ ਲਿਖੋ ਤੇ ਜ਼ਿਆਦਾ ਵਿਕਣ ਵਾਲੇ ਸਮਾਨ ਦੀ ਮੰਗ ਯਾਨੀ ਡਿਮਾਂਡ ਵੱਧ ਭੇਜੋ ਤੇ ਲੈ ਕੇ ਆਵੋ, ਜਿਸ ਨਾਲ ਗਾਹਕ ਵੀ ਖੁਸ਼ ਹੋਏਗਾ ਤੇ ਕੰਟੀਨ ਵੀ ਤਰੱਕੀ ਕਰੇਗੀ। ਨਾ ਵਿਕਣ ਵਾਲੇ ਸਮਾਨ ਦੀ ਮੰਗ ਕਰਨੀ ਬੰਦ ਕਰ ਦੇਵੋ ਤੇ ਐਸਾ ਸਮਾਨ ਲੈ ਕੇ ਆਉਣਾ ਬੰਦ ਜਾਂ ਘੱਟ ਕਰ ਦੇਵੋ ਜੋ ਪੈਸੇ ਯਾਨੀ ਪ੍ਰਾਪਰਟੀ ਦੇ ਪੈਸੇ ਦਾ ਵੱਡਾ ਹਿੱਸਾ ਖਰਚ ਤਾਂ ਕਰਵਾ ਦੇਵੇ ਪਰ ਵਿਕਦਾ ਨਾ ਹੋਵੇ ਤੇ ਪੈਸਾ ਬਲੌਕ ਕਰਾਈ ਰੱਖੇ। ਸਮਾਨ ਉਹੀ ਲੈ ਕੇ ਆਵੋ ਜੋ ਆਉਂਦਿਆਂ ਹੀ ਵਿਕਦਿਆਂ ਨੂੰ ਦੇਰ ਨਾ ਲੱਗੇ। ਇਹ ਅਸੂਲ ਹਨ ਚੰਗੀ ਦੁਕਾਨਦਾਰੀ ਦੇ ਅਤੇ ਕੰਟੀਨ ਦੇ। ਸਾਡੀ ਪਲਟਨ ਮੇਰੀ ਮਦਦ ਬਹੁਤ ਕਰਦੀ ਸੀ ਤੇ ਵਿਸ਼ਵਾਸ ਵੀ ਬਹੁਤ ਕਰਦੀ ਹੋਣ ਕਰਕੇ ਉਹਨਾਂ ਕਦੀ ਵੀ ਮੇਰਾ ਹਿਸਾਬ ਚੈੱਕ ਨਹੀਂ ਸੀ ਕੀਤਾ। ਇਸ ਕਰਕੇ ਹੀ ਮੈਂ ਜ਼ਿੰਮੇਵਾਰ ਬਣ ਕੇ ਕੰਟੀਨ ਦਾ ਕੰਮ ਬਹੁਤ ਹੀ ਦਿਲਚਸਪੀ ਤੇ ਹੋਰ ਮਿਹਨਤ ਨਾਲ ਕਰਦਾ ਹੋਣ ਕਰਕੇ ਕੰਟੀਨ ਦੀ ਪ੍ਰਾਪਰਟੀ ਨੂੰ ਚੰਗਾ ਹੁਲਾਰਾ ਦੇ ਸਕਿਆ ਸੀ। ਜੇ ਕਮੀ ਰਹਿ ਗਈ ਸੀ ਤਾਂ ਉਹ ਇਹ ਸੀ ਕਿ ਆਫੀਸਰ ਸ਼ਰਾਬ ਲੋੜ ਤੋਂ ਵੱਧ ਜਮ੍ਹਾਂ ਹੋ ਕੇ ਕੰਟੀਨ ਦੀ ਪ੍ਰਾਪਰਟੀ ਦਾ ਵੱਡਾ ਆਰਥਿਕ ਹਿੱਸਾ ਰੋਕੀ ਬੈਠੀ ਸੀ, ਜੋ ਅਗਾਂਹ ਵੀ ਇਹੀ ਹਾਲ ਰਹਿਣ ਦੀ ਸੰਭਾਵਨਾ ਸੀ, ਘਟਦਾ ਨਹੀਂ ਸੀ, ਸਗੋਂ ਵੱਧਦਾ ਹੀ ਨਜ਼ਰ ਆਉਂਦਾ ਸੀ। ਐਸਾ ਹਾਲ ਠੀਕ ਤਾਂ ਹੀ ਹੋ ਸਕਦਾ ਹੈ ਜੇ ਆਉਣ ਵਾਲੇ ਸਮਾਨ ਦਾ ਕੋਟਾ ਘੱਟ ਕੀਤਾ ਜਾਵੇ ਜਾਂ ਸਮਾਨ ਵੇਚਣ ਵਾਲੇ ਕੋਟੇ ਨੂੰ ਵਧਾਇਆ ਜਾਵੇ। ਬਸ ਐਸੇ ਅਗਾਂਹ ਵਧੂ ਵਿਚਾਰ ਜਿੱਥੇ ਕੰਮ ਕਰਨ ਵਾਲੀ ਹਰ ਥਾਂ ਨੂੰ ਹੋਰ ਅੱਗੇ ਤੋਰ ਕੇ ਤਰੱਕੀ ਵੀ ਦੇ ਜਾਂਦੇ ਹਨ, ਪਰ ਕਈ ਵਾਰ ਐਸਾ ਵੀ ਹੋ ਜਾਂਦਾ ਜਿਵੇਂ ਐਸੇ ਵਿਚਾਰਾਂ ਦੇ ਮਾਲਕ ਨੂੰ ਆਪਣੀ ਬਲੀ ਵੀ ਦੇਣੀ ਪੈ ਸਕਦੀ ਹੈ। ਇਸੇ ਤਰ੍ਹਾਂ ਹੀ ਮੇਰੇ ਨਾਲ ਅੱਗੇ ਜਾ ਕੇ ਭਾਣਾ ਵਰਤ ਗਿਆ ਸੀ, ਜਿਸ ਦੀ ਚੀਸ ਅੱਜ ਵੀ ਮੇਰੇ ਅੰਦਰ ਮੌਜੂਦ ਹੈ, ਕਿਉਂਕਿ ਮੇਰਾ ਸਵੈਮਾਨ ਡਾਵਾਂਡੋਲ ਹੋ ਗਿਆ ਸੀ। ਮੈਨੂੰ ਐਸੇ ਵਿਚਾਰਾਂ ਦਾ ਕਰਕੇ ਹੀ ਆਪਣਾ ਨੁਕਸਾਨ ਕਰਾ ਕੇ ਬਹੁਤ ਵੱਡੀ ਕੀਮਤ ਤਾਰਨੀ ਪਈ ਸੀ, ਜੋ ਤੁਸੀਂ ਅੱਗੇ ਸੁਣੋਗੇ। ਵੈਸੇ ਫਿਲਾਸਫੀ ਦੀ ਕਹਾਣੀ ਲਿਖਣ ਵਾਲੇ ਪ੍ਰਸਿੱਧ ਚਿੰਤਕ will Durant ਨੇ ਵੀ ਸੋਚ ਨੂੰ ਅੱਗੇ ਲੈ ਕੇ ਜਾਣ ਵਾਲਿਆਂ ਬਾਰੇ ਇਹ ਵਿਚਾਰ ਲਿਖੇ ਸੀ। ਅਚਾਨਕ ਮੇਰੇ ਉੱਪਰ ਅਸਮਾਨ ਤੋਂ ਡਿੱਗੀ ਮੁਸੀਬਤ। ਕੰਟੀਨ ਦੇ ਭਲੇ ਵਾਸਤੇ ਸੀਓ ਦੀ ਪਰਚੀ ਤੇ ਕੀਤਾ ਕੰਮ, ਪਰ ਕਾਨੂੰਨ ਦੀਆਂ ਨਜ਼ਰਾਂ ਵਿੱਚ ਕਸੂਰਵਾਰ ਬਣ ਗਿਆ ਸੀ। ਬਾਕੀ ਅਗਲੇ ਭਾਗ ਵਿੱਚ।